ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਸਟੇਜ ਹੋ ਰਹੀ ਹੈ ਤਿਆਰ। ਕਾਲ
ਮਾੜੀ ਨਾ ਮਾਤਰ ਹੀ ਸੱਟ ਮਾਰੀ ਬਸ, ਪਟਨਾ ਉਹਦਾ ਹੱਥ ਨਾਲ ਪੱਟਿਆ ਜਾਵੇ।
ਫੇਰ ਬੋਲਿਓ।
ਬਸ ਬਸ ਬਸ, ਹੱਥ ਨਾਲ ਲਾ ਦੇ ਇਹਦੇ ਵਿੱਚ, ਇਹ ਥਰਮੋਕੋਲ ਚ ਲਾ ਦੇ ਹੱਥ ਨਾਲ। ਕੱਚਾ ਕੇਲਾ ਲਾ ਦੇ, ਮਾੜਾ ਲਾ ਦੇ, ਮਾੜਾ ਲਾ ਦੇ, ਕੋਈ ਡਰ ਨਹੀਂ। ਆ ਲੈ ਫੜ, ਮਾੜਾ ਲਾ ਦੇ।
ਇਹਨੂੰ ਥੋੜੀ ਜਿਹੀ ਕਰਾਂ ਨਾ, ਇਹ ਇੱਥੇ ਰੱਖਾਂ ਇਹਨੂੰ।
ਹਾਂ
ਬੰਦੀ ਇਹ ਗੱਲ ਗਲਤ ਨਹੀਂ।
ਜੋ ਲੈ ਨਹੀਂ ਯਾਰ।
ਹਾਂ,
ਜੋ ਹੋਏ ਜੋ ਹੋਏ।
ਕੈਮਰਾਮੈਨ ਹੈ। ਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਣੀ ਸਾਹਿਬ, ਇਧਰਲੇ ਬੰਨੇ ਆਓ ਜੀ ਤੁਸੀਂ।
ਬੂਟ ਪਾਸੇ ਕਰੋ, ਬੂਟ ਲਾ ਲਓ।
ਚਲੋ ਚਲੋ।
ਆ ਸਾਰੇ ਉੱਪਰ ਲਾ ਲਓ।
ਇਹ ਆਏ ਆ ਜੀ ਚਿੱਟੀ ਦਾੜੀ ਵਾਲੇ ਸਰਦਾਰ ਸੁਖਜਿੰਦਰ ਸਿੰਘ ਸੈਣੀ ਸਾਹਿਬ,
ਸੀਨੀਅਰ ਸਿਟੀਜ਼ਨ।
ਇਹ ਅੱਜ ਕੱਲ ਬੁੜੇ ਹੋ ਗਏ ਨੇ, ਸੱਠ ਸਾਲ ਤੋਂ ਉੱਤੇ ਉਮਰ ਹੋ ਗਈ ਹੈ। ਥੋੜੇ ਫਰਸਟ੍ਰੇਟ ਰਹਿੰਦੇ ਨੇ ਕਿਉਂਕਿ ਇਹ ਆਮ ਆਦਮੀ ਸਰਕਾਰ ਨੇ ਇਹਨਾਂ ਦੀ ਪੈਨਸ਼ਨ ਨਹੀਂ ਲਾਈ, ਤਾਂ ਕਰਕੇ ਥੋੜੇ ਫਰਸਟ੍ਰੇਟ ਆ ਸੈਣੀ ਸਾਹਿਬ।
ਹੋਏ ਤੋਂ ਬਾਅਦ ਕੀ ਹੈ?
ਹਾਂ, ਬਜਟ ਘੱਟ ਹੋਣ ਕਰਕੇ ਇਹਨਾਂ ਨੂੰ ਪੈਨਸ਼ਨ ਦੀ ਬਹਾਲੀ ਨਹੀਂ ਦਿੱਤੀ ਜਾਂਦੀ ਪਈ।
ਕਿੱਲ ਦੇ ਕਿੱਲ ਫੜਾ, ਕਿੱਲ ਨੂੰ ਉਹ ਕਿੱਲ ਫੜਾ ਨੂੰ, ਕਿੱਲ ਪਰਵਾਣਾ ਨੇ ਬੇਮਗਰ ਕੀ ਲਾਉਣਾ?
ਅੱਲਾ ਪ੍ਰਵਾਨ ਕਿਹਨੂੰ ਕਰਨਾ ਹੈ? ਆ ਫੜੀ।
ਜੋ ਇੱਕ ਕਿੱਲ ਲਾ ਦੇ।
ਅੱਗੇ ਕਰਨਾ ਸੀ ਹੋਰ ਜੋ ਅੱਗੇ ਕਰਨਾ।
ਉਹ ਬਦਲ ਜਾਓ ਯਾਰ ਹੁਣੇ ਯਾਰ, ਉਹ ਬਦਲ ਦੇ ਜੋ ਹੋਏ। ਕੋਈ ਗੱਲ ਨਹੀਂ, ਇੱਕ ਆਪ ਨਹੀਂ ਇੱਕ।
ਨਹੀਂ ਵਾਧੂ।
ਨਹੀਂ ਨਹੀਂ, ਘੰਟੇ ਬਾਅਦ ਕਾਫੀ ਤੁਹਾਡੇ ਵੱਲੋਂ ਹੈ, ਸਾਡੇ ਵੱਲੋਂ।
ਉੱਥੇ ਜੋੜੋ, ਉੱਥੇ ਜੋੜੋ, ਉੱਥੇ ਜਿੱਥੇ ਲਾਈਨ ਵਾਈਜ਼ ਜੋੜੋ ਨਾ, ਪੰਕਤੀ ਕੱਢ ਲਓ।
ਭਾਜੀ।
ਭਾਜੀ, ਵੀਡੀਓ ਬਣਨੀ ਹੈ, ਜੇ ਤੁਸੀਂ ਕੁਝ ਕਹਿਣਾ ਤੇ ਕਹਿ ਸਕਦੇ ਹੋ। ਹਾਂ, ਕਹਿ ਦਿਓ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਆਰੀਆਂ ਚੱਲ ਰਹੀਆਂ ਨੇ ਜੋਰਾਂ ਸ਼ੋਰਾਂ 'ਚ, ਕਟਿੰਗ ਹੋ ਰਹੀ ਹੈ, ਚਾਹ ਪੀ ਜਾ ਰਹੀ ਹੈ।
ਨਹੀਂ, ਆਪਾਂ ਲਾ ਦੇ ਨਹੀਂ ਨਾ।
ਬਸ ਚਾਹ ਹੀ ਪੀ ਜਾ ਰਹੀ ਹੈ।
ਚਾਹ ਇਸ ਕਰਕੇ ਪੀਤੀ ਜਾ ਰਹੀ ਤਾਂ ਜੋ ਜਿਹੜੀ ਆ ਦੋ ਢਾਈ ਵਜੇ ਤੱਕ ਇਹ ਸਾਰੀ ਸਟੇਜ ਦੀ ਤਿਆਰੀ ਹੋਣੀ ਹੈ।
ਸਤਿ ਸ੍ਰੀ ਅਕਾਲ ਜੀ। ਵੈਸੇ ਮੈਨੂੰ ਇਹ ਤਾਂ ਨਹੀਂ ਪਤਾ ਕੀ ਬੋਲਣਾ ਹੈ।
ਪਿੱਛੇ ਹੋ ਮਾੜਾ, ਪਿੱਛੇ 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 ਹੋ ਕੇ ਮਾੜਾ।
ਕੰਮ ਕਰਦੇ ਹੁਣ ਹੋਰ ਕੀ ਚਾਹੀਦਾ?
Okay okay.
ਸੇਵਾ ਹੈ, ਸਾਲ ਬਾਅਦ ਮਿਲਦੀ ਹੈ।
ਹਾਂ, ਸਹੀ ਹੈ।
ਠੀਕ ਹੈ ਜੀ। ਸੇਵਾ ਵੈਸੇ ਰੋਜ਼-ਰੋਜ਼ ਨਹੀਂ ਮਿਲਦੀ ਗੀ, ਸੇਵਾ ਤਾਂ ਕਦੇ ਹੀ ਮਿਲਦੀ ਹੈ, ਬਟ ਡਿਪੈਂਡ ਇਹ ਹੈ ਵੀ ਅਸੀਂ ਕਿੰਨੀ ਕਰ ਪਾਉਂਦੇ ਹਾਂ, ਹਨਾ।
ਆਉਣਾ ਤਾਂ ਰੋਜ਼ ਹੀ
ਜਿਵੇਂ ਕੱਲ੍ਹ ਬੇਅੰਤ ਸਿੰਘ ਨੇ ਬੜੀ ਵਧੀਆ ਪੰਕਤੀ ਲਿਖੀ ਉੱਥੇ ਕਿ ਜਿਹਨੇ ਸੇਵਾ ਕਰਨੀ ਹੈ ਉਹਦੇ ਲਈ ਮੁੱਕਦੀ ਨਹੀਂ, ਜਿਹਨੇ ਨਹੀਂ ਕਰਨੀ ਉਹਦੇ ਲਈ ਰੁਕਦੀ ਨਹੀਂ ਜੀ, ਹਨਾ। ਇਹ ਮੈਨੂੰ ਬੜੀ ਵਧੀਆ ਗੱਲ ਲੱਗੀ ਹੈ। ਬਾਕੀ ਮੁੰਡਿਆਂ 'ਚ ਉਤਸ਼ਾਹ, ਪਰ ਇੱਕ ਗੱਲ ਮੈਂ ਇੱਥੇ ਕਹਿਣੀ ਚਾਹੁੰਦਾ ਵੀ ਮੈਂ ਵੇਖ ਰਿਹਾ ਵੀ ਜਿਹੜੇ ਵੀ ਇਹ ਵੀਰ ਸੇਵਾਦਾਰ ਕੰਮ ਕਰਦੇ, ਰਿੰਕੂ ਹੋ ਗਿਆ, ਭੋਲਾ, ਵਰਿੰਦਰ, ਅਮਨ, ਮੈਂ ਪਿਛਲੇ ਜਿੰਨਾ ਕਿ ਮੇਰੇ ਨੋਟਿਸ 'ਚ ਹੈ ਜੀ, ਇਹ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ ਗਿਆ ਜੀ, ਜੋ ਲਗਭਗ ਉੱਨੀ ਸੌ ਨੜਿਨਵੇਂ ਜਾਂ ਦੋ ਹਜ਼ਾਰ ਦੇ ਸਮਥਿੰਗ ਰੱਖਿਆ ਗਿਆ ਸੀ। ਉਦੋਂ ਵੀ ਤਕਰੀਬਨ ਜਿਹੜਾ ਉਹ ਮਨਕੀਤ ਸਿੰਘ ਆ ਉੱਥੇ, ਉਹਦੇ ਬ੍ਰਦਰ ਹਰਭਜਨ ਸਿੰਘ, ਸੁਰਿੰਦਰ ਸਿੰਘ ਹੀ ਹੁੰਦੇ ਸੀ। ਨਵੀਂ ਯੂਥ ਕਿਉਂ ਨਹੀਂ ਆਉਂਦੀ ਗੀ, ਨਵੇਂ ਮੁੰਡੇ ਕਿਉਂ ਨਹੀਂ ਆਉਂਦੇ, ਬੜੇ ਘੱਟ ਵੇਖਣ ਨੂੰ ਮਿਲਦੇ ਆ। ਜ਼ਿਆਦਾਤਰ ਉਹਦਾ ਕਾਰਨ ਸੋਸ਼ਲ ਮੀਡੀਆ ਵੀ ਹੈ, ਇੰਟਰਨੈਟ ਵੀ ਹੈ, ਜਿਹੜੇ ਸਾਰਾ ਦਿਨ ਉੱਥੇ ਵਿਅਸਤ ਰਹਿੰਦੇ ਆ।
ਚਲੋ ਚਾਹ ਪੀ ਲਓ, ਫਿਰ ਲੱਗਦੇ
ਇਹਦੇ ਸਾਰੇ ਦਾ ਗੱਲਾਂ ਦਾ ਪ੍ਰਭਾਵ ਇਹ ਪੈ ਰਿਹਾ ਵੀ ਅਸੀਂ ਸੋਸ਼ਲੀ ਹੈ ਜਿਹੜਾ ਉਹ ਘੱਟ ਹੋ ਗਿਆ, ਜੋ ਰਹਿ ਗਿਆ ਤਾਂ ਸਿਰਫ ਸੋਸ਼ਲ ਮੀਡੀਆ 'ਤੇ ਰਹਿ ਗਿਆ। ਅਦਰਵਾਈਜ਼ ਅਸੀਂ ਐਕਚੁਅਲੀ ਗੱਲ ਕਰੀਏ ਤਾਂ ਇਮੋਸ਼ਨਸ ਆ ਜਿਹੜੇ ਉਹ ਖਤਮ ਹੋ ਗਏ ਆ। ਸੋ ਮੇਰੀ ਇਹ ਹੈਗੀ ਹੈ ਸਾਰਿਆਂ ਨੂੰ ਗੁਜ਼ਾਰਿਸ਼ ਵੀ ਕਮ ਸੇ ਕਮ ਚਲੋ ਤੁਸੀਂ
ਕਾਲ
ਪ੍ਰੈਕਟੀਕਲੀ ਜ਼ਰੂਰ ਸੇਵਾ ਦੇ ਵਿੱਚ ਆਓ ਜੀ। ਹਾਂਜੀ, ਵੇਖਦੇ ਆਪਾਂ ਹੁਣ ਸੇਵਾ ਕਿਵੇਂ ਚੱਲ ਰਹੀ ਹੈ। ਯਾਰ ਮੈਂ ਉਹ ਸਾਲਾ ਰਿਕਾਰਡਿੰਗ ਚੱਲਦੀ ਨਹੀਂ ਪਈ ਸੀ, ਚੱਲੀ ਜਾਂਦੀ ਸੀ ਯਾਰ, ਐਵੇਂ ਕਰੀ ਖੜੇ ਇੰਨਾ ਬੋਲਿਆ, ਕਮਾਲ ਕਰੀ ਖੜੇ ਜੀ ਤੁਸੀਂ ਵੈਸੇ।
ਐ ਚੱਕ ਰਹੀ ਹੈ, ਚੱਲੀ ਜਾਂਦੀ ਹੈ। ਐਵੇਂ ਤੈਨੂੰ ਬੋਲੀ ਜਾਂਦਾ ਕਹਿੰਦਾ।
ਨਹੀਂ, ਹੁਣ ਤੁਸੀਂ ਸਰਕਾਰੀ ਮੁਲਾਜ਼ਮ ਹੋ ਤੇ ਮਤਲਬ ਥੋੜੀ ਜਿਹੀ ਵੀ ਪੀਸੀਆਰ ਸੀਪੀਆਰ ਵੀ ਉਹ ਸਰਕਾਰੀ ਮੁਲਾਜ਼ਮ, ਉਹ ਸੀ ਸੀਆਰਪੀ ਉਹ ਹੁੰਦੀ ਹੈ, ਇਨਫੈਕਸ਼ਨ ਹੁੰਦੀ ਹੈ, ਰਾਈਟ
ਹਾਂ ਹਾਂ ਹਾਂ,
ਹਾਂਜੀ ਹਾਂਜੀ ਹਾਂਜੀ,
ਨਾ?
ਰਾਈਟ ਰਾਈਟ।
ਇਨਫੈਕਸ਼ਨ ਹੀ ਇੱਕ ਟਰੀਟਮੈਂਟ ਦਾ ਨਾਮ ਹੈ। ਜਦੋਂ ਤੁਸੀਂ ਫਸਟ ਏਡ ਕਿਸੇ ਨੂੰ ਦੇਣੀ ਹੁੰਦੀ ਹੈ, ਸੀ ਆਰ ਪੀ ਜਿਹੜਾ ਉਹ ਸ਼ਾਇਦ ਆਕਸੀਜਨ ਦਿੱਤਾ ਜਾਂਦਾ ਐਮਰਜੈਂਸੀ, ਫੇਫੜੇ ਦਬਾਏ ਜਾਂਦੇ ਆ।
ਜੀ ਜੀ।
ਕਾਲ
ਚਲਿਏ ਵੀਰੇ, ਪੀਲੀ ਚਾਹ, ਪੀਲੀ ਚਾਹ ਵੀਰੇ ਲਾਈਏ।
ਠੀਕ,
ਬਾਏ ਬਾਏ।
ਔਖਾ ਹੈ ਕੰਮ।
ਯਾ ਇੱਕ ਲਾਈਨ ਹੋਰ ਰਹਿੰਦੀ ਹੈ ਇਹਦਾ।
ਮੈਂ ਕਰਾ ਤੇ ਦਰਸ਼ਨ ਬਾਬੇ ਦੇ। ਥੱਲੇ ਥੱਲੇ ਡਾਊਨ ਲੈ, ਡਾਊਨ ਡਾਊਨ ਲੈ। ਇਹ ਜਿਵੇਂ ਅੱਗੇ ਅੱਗੇ ਐ ਲਿਖਿਆ ਹੁੰਦਾ ਟੇਢਾ ਛੋਟੇ ਅੱਖਰ ਹੁੰਦੇ ਨਾ, ਉਹ ਤੇ ਇੱਥੇ ਲਿਖ ਕੇ ਫਿਰ ਐਂ ਹੈ ਐ ਹੁੰਦਾ ਨਾ।
ਹੱਕ ਉਧਰ ਕਰ ਦਿਓ, ਹੈ ਵਿਚਾਲੇ ਰਹਿਣ ਦਿਓ।
ਹਾਂ ਹਾਂ,
ਸਪੇਸ ਆਉਣਾ ਗਿਆ।
ਇੱਕ ਇੱਕ ਮਿੰਟ ਮਾੜਾ ਜਿਹਾ ਖੜੋ ਤੁਸੀਂ ਮੇਰਾ ਵੀਰ।
ਉਹ ਤਾਂ ਆਇਆ
ਚੱਕਰੇ ਨੂੰ ਉੱਤੇ ਲਾ ਦੇਣੀ।
ਇਹਨੂੰ ਜਮਾ ਬਾਰਡਰ ਦੇ ਵਿੱਚ ਲੈ ਆਈਏ,
ਲੈ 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 ਲੈ
ਇਹਨੂੰ ਬਾਰਡਰ ਦੇ ਵਿੱਚ ਲੈ ਆਈਏ।
ਜੀ।
ਆ ਵੇਖੀ ਮਾੜਾ ਜਿਹਾ, ਥੱਲੇ ਨੂੰ ਥੱਲੇ ਨੂੰ
ਹਾਂ
ਉਹ ਉਹ ਕੱਢ
ਚੱਲ ਕੱਢ ਕੇ ਚਲਾ ਦੇ, ਚਲਾ ਲਾ ਭਾਈ ਤੇਰੇ ਥਰਮੋਕੋਲ ਚਲਾ ਦੇ, ਥਰਮੋਕੋਲ ਲਾ ਦੇ ਯਾਰ, ਨਹੀਂ ਖਾਵੇ ਖਾਤੀ
ਪਰਾਂ ਉਹਨੂੰ ਸਰਿਆ, ਉਹਨੂੰ ਪੂਰਾ ਲਿਆ,
ਆ ਗਿਆ, ਆ ਗਿਆ। ਕਿੱਥੇ ਨਾ
ਨਾ ਸਿਰੇ ਜਾਣ ਦੇ ਯਾਰ,
ਹੋਰ ਲਿਆ ਉਰੇ, ਇੱਥੇ ਲਿਆ।
ਨਾ ਨਾ ਜਾਂਦੇ ਨਾ ਜਾਂਦਾ
ਹਾਂ ਆ ਹੱਕ ਲੈ ਜਾ ਉੱਥੇ।
ਅਸਲ ਆਉਂਦਾ ਮਾੜਾ ਆ ਬਾਹਰ ਰਹਿਣ ਕੁਛ ਨਹੀਂ ਹੁੰਦਾ ਯਾਰ ਇਹਨਾਂ ਨੂੰ ਯਾਰ, ਇੱਕ ਨਾ ਐਡੀ ਉੱਤੇ ਜਾਣ ਦੇ ਮਾੜਾ।
ਹਾਂ, ਕੋਈ ਗੱਲ ਨਹੀਂ, ਕੋਈ ਕੋਈ ਦਿੱਕਤ ਨਹੀਂ। ਇਹ ਹਾਂ, ਕੋਈ ਦਿੱਕਤ ਨਹੀਂ, ਨਹੀਂ ਕੋਈ ਕੋਈ ਦਿੱਕਤ ਨਹੀਂ।
ਇਹ ਇੱਥੇ ਉਹ ਕੁਛ ਨਹੀਂ ਹੁੰਦਾ ਇਹਨਾਂ ਨਾਲ ਯਾਰ, ਮਾੜੇ ਮੋਟੇ ਨਾਲ ਕੁਛ ਨਹੀਂ ਹੁੰਦਾ, ਪੂਰੀ ਤਾਂ ਕਰਨੀ ਪੈਣੀ ਆ।
ਰੁਮਾਲਾ ਤਾਂ ਆਣਾ ਏ, ਪਰ ਹੁਣ ਕੀ ਕਰੀਏ, ਆਪਣੇ ਕੋਲ ਜਿਹੜੇ ਸਾਈਜ਼ ਹੀ ਵੱਡਾ ਹੈ, ਹੁਣ ਉਹ ਵੀ ਤਾਂ ਦੇਖਣਾ। ਉਹ ਹਾਂ, ਉਹ ਵੀ ਕੋਈ ਗੱਲ ਨਹੀਂ, ਅਲਾ
ਲੈ ਵੀ ਹੱਕ ਲਿਆ, ਹੱਕ
ਹਾਂ ਕਾ
ਕੇ ਫੜਾ
ਲਿਆ, ਉਹ ਹੱਕ ਤਾਂ ਫੜਾ।
ਆ ਯਾਰ। ਉਹ ਯਾਰ, ਉਹ ਵਧੀਆ ਸਹੀ ਨਜ਼ਰ ਆਉਣ ਡਿਆ ਸੀ ਜੇ ਪਈਆਂ ਪਈਆਂ ਸੀ।
ਜੇ ਉਹ ਆਖੀਏ ਵਿੱਚ ਆ ਗਿਆ ਤਾਂ ਫਿਰ ਉਹ ਸਿਰਾ ਲੱਗ ਜਾਣਾ। ਇਹਨੂੰ ਇੱਥੇ ਨਹੀਂ ਆਉਣਾਗਾ, ਉਹਨੂੰ ਸਪੇਸ ਦੇ, ਉਹਨੂੰ ਸਪੇਸ ਦੇ ਖਰਚਾ ਕਰੀ, ਉਹਨੂੰ ਸਪੇਸ ਦੇ, ਇਹਨੂੰ ਇੱਥੇ ਆਉਂਦੇ, ਉਹਨੂੰ ਸਪੇਸ ਦੇ ਨੇੜੇ ਲਿਆ, ਇਹਨੂੰ ਇੱਥੇ ਆਉਂਦੇ।
ਇਹਨੂੰ ਅੱਗੇ ਕਰੀਏ।
ਉਹ ਜੋ
ਆਵੇ ਕਿੰਨਾ ਆਪਣਾ ਕੋਲ ਬਣ ਗਿਆ।
ਚਲੋ ਆਖੇ ਆਖੇ ਲਾਓ।
ਉਹ ਉਹਨੂੰ ਨਾਲ ਕਰੋ ਜੋ
ਇਹਨੂੰ ਇਹਨੂੰ ਘੁਮਾ ਦੇ ਤੇ ਉਹ ਸਹੀ ਹੋ ਜਾਏਗਾ।
ਜੋ ਹੋਏ ਥੋੜਾ ਇੱਧਰ ਕਰੋ, ਹੋਏ ਇੱਧਰ
ਪੰਕਤੀਆਂ ਵੱਡੀਆਂ ਐਤਕੀ ਯਾਰ। ਪੰਕਤੀਆਂ ਵੱਡੀਆਂ ਜ਼ਿਆਦੀਆਂ।
ਉਹ ਤਾਂ ਚੱਲ ਚੱਲੇ ਚੱਲ ਲਾ।
ਚੱਲ ਬੱਚੇ।
ਹੋਏ ਮਾੜਾ।
ਹੋਏ ਬਾਅਦ ਕਰ ਲਾਂਗੇ।
ਉਹ ਉਹ ਆ ਗਏ, ਉਹ ਆ ਗਏ।
ਥੱਲੇ ਪੰਕਤੀ ਪੂਰੀ ਕਰੋ। ਬਾ ਹੋਏ ਤਾਂ ਹੋਏ, ਆਪਣੇ ਆਪ ਬਾਅਦ ਸਪੇਸ ਦਾ ਬਾਅਦ ਚ ਦੇ ਲਾਂਗੇ ਆਪਾਂ। ਵੱਧ ਘੱਟ ਸਪੇਸ ਜਿਹੜਾ ਦੇਣਾ ਉਹ ਬਾਅਦ ਚ ਦੇ ਲਾਂਗੇ, ਪਹਿਲਾਂ ਪੰਕਤੀਆਂ ਪੂਰੀਆਂ ਕਰੀਏ ਆਪਾਂ। ਵੀ ਐਂ ਘੁਮਾ ਕੇ ਪੰਕਤੀਆਂ ਸੈੱਟ ਆਉਂਦੀਆਂ ਨਹੀਂ। ਆ ਹੈ ਰਹਿ ਗਿਆ ਪੰਗਾ ਹੈ, ਇਹਨੂੰ ਇੱਥੇ ਕਰਕੇ ਤੇ ਇੱਥੇ ਲਾਉਣ ਦੀ।
ਥੋੜਾ ਜਿਹਾ ਥੱਲੇ ਕਰ।
ਐ ਤਾਂ ਆਪਣੇ ਆਪ ਸੈਟਿੰਗ ਆ ਜਾਣਾ ਵਿੱਚ ਜਦੋਂ ਕਟਿੰਗ ਕੀਤੀ ਨਾ ਵਿੱਚ।
ਲੋ ਜੀ, ਕੁਛ ਘੈਂਟ ਹੋ ਗਿਆ, ਵਧੀਆ ਹੋ ਗਿਆ।
ਫਿਰ ਐਂ ਕਰੀਏ, ਉਤਲਾ ਕੱਲਾ ਹੈ ਚੱਕ ਲਿਆ ਉੱਥੋਂ ਬਸ।
ਨਹੀਂ।
ਇੱਕ ਮਿੰਟ ਲਾ ਕੇ ਤੇ ਵੇਖ ਇੱਕ ਵਾਰੀ। ਕੱਲਾ ਹੈ ਇੱਥੇ ਕਰ।
ਨਹੀਂ, ਉਹ ਵੀਰੇ, ਉਹ ਜਿਹੜੀ ਗੋਲ ਪੰਕਤੀ ਬਣਾਵਾਂਗੇ ਨਾ, ਉਹਦੇ ਨਾਲ ਹੈ ਜਾਏਗਾ ਤਾਂ ਪੰਕਤੀ ਉਹ ਜਚਣੀ ਨਹੀਂ ਤਾਂ ਨਹੀਂ ਜਚਣੀ।
ਰਹਿਣ ਦੀਏ।
ਉਹ ਨਾ ਜਚਣੀ।
ਫਿਰ ਇਹਦੀ ਕਟਿੰਗ ਕਰਕੇ ਕਰ ਦੋ ਫਿਰ।
ਕਟਿੰਗ ਕਰਕੇ ਹੋਏਗਾ।
ਇਹਦੀ ਇਹਦੀ ਕਟਿੰਗ ਮਾਰੋ ਯਾਰ।
ਮਾੜੀ ਮਾੜੀ ਕਟਿੰਗ ਕਰ।
ਐਵੇਂ ਪਹਿਲਾਂ ਨਾ ਭੋਲੇ।
ਮਾੜੀ ਮਾੜੀ ਕਟਿੰਗ ਜਮਾ ਨਾਲੋਂ
ਆ ਆ ਪੰਕਤੀ ਚੱਕ ਲਓ ਸਾਰੇ।
ਨਹੀਂ, ਚੱਕਣ ਦੀ ਬਜਾਏ, ਓ ਹੋ ਹੋ, ਪਹਿਲਾਂ ਐਵੇਂ ਹੀ, ਉਹ ਭੋਲੇ, ਮੇਰੀ ਗੱਲ ਸੁਣ, ਐਵੇਂ ਲੱਗਿਆ ਰਹਿਣ ਦੇ ਤੇ ਐਵੇਂ ਕਟਿੰਗ ਕਰ ਤਾਂ ਜੋ ਬਰਾਬਰ ਚ ਹੋ
ਕਰਕੇ ਪੱਕੇ ਉਹ ਪੱਕੇ ਕਰੀਏ ਉੱਥੇ ਬਸ।
ਹਾਂ ਬਸ।
ਐਨੀ ਕਰ ਦੇ, ਮਾੜੀ ਮਾੜੀ ਡੰਡੀ ਛੱਡੀ ਜਾ ਬਸ।
ਐ ਮਾੜੀ ਮਾੜੀ ਬੋਲੀ।
ਸਾਈ ਨੇ ਕੋਟ ਨਾਈ ਤੇ ਗਿਆ ਨਾ ਉੱਤੇ ਬਾਰੀ ਦੇ ਵਿੱਚ।
ਉਹ ਯਾਰ, ਉਹ ਅਲਮਾਰੀ ਦੇ ਦਰਾਜ਼ ਵਿੱਚ ਪਿਆ ਹੈ।
ਉਹਦੇ ਕੱਢ, ਉਹਦੇ ਉਹਦੇ ਕੱਢ, ਜਿਹੜੀ ਮਰਨ ਦੀ ਕਰ, ਦੋਵੇਂ ਪਾਸੇ ਕੱਢ।
ਮੰਮੇ ਦੇ ਕੋਲ ਥੋੜੀ ਥੋੜੀ ਮੰਮੇ ਦੇ ਕੱਟ, ਮੰਮੇ ਵਾਲੀ।
ਨਾ ਨਾਣੇ ਦੇ ਕੱਢ ਦੇ।
ਮੰਮੇ ਕੋਲ ਮਾੜੀ।
ਨਾਣੇ ਦੇ ਕੱਢ ਦੇ।
ਥੋੜੀ ਕੱਟੀ ਥੋੜੀ। ਅੱਛਾ, ਹਾਂ।
ਬਾਬਾ।
ਨਹੀਂ, ਪੂਰੀ ਪੂਰੀ।
ਇਹ ਸਾਰਾ ਦਾ ਕੱਟਿਆ ਸਾਰਾ।
ਸਾਰੇ ਕੱਟ ਲਈ।
ਸਾਰਾ ਮਾੜੇ ਮਾੜੇ ਛੱਡੀ ਮਾੜੀ ਮਾੜੀ ਛੱਡੀ ਜਾਈ।
ਮਾੜੀ ਮਾੜੀ।
ਉਹ ਤਾਂ ਸਫਾਈ ਕੱਟੀ ਜਾਈ।
ਇਹਦੇ ਉਹ ਜ਼ਿਆਦਾ ਕੱਟ ਤੇ ਹਿੰਦੀ ਬਣ ਜਾਣੀ।
ਨਹੀਂ ਨਹੀਂ ਨਹੀਂ।
ਨਹੀਂ, ਸਹੀ ਗੱਲ ਹੈ।
ਨਹੀਂ ਕਰਨਾ ਜ਼ਿਆਦਾ।
ਵੱਧ ਕੱਟ ਹੋ ਗਈ ਤੇ ਹਿੰਦੀ ਬਣ ਜਾਣੀ।
ਕੋਸ਼ਿਸ਼ ਕਰ ਸਿੱਧੀ ਕੱਟ, ਕਲਮ ਨਹੀਂ ਕੱਟ।
ਹੋਰ ਹੋਰ ਕੱਟੋ, ਬਾਹਰ ਬਾਹਰ।
ਜਾ ਮਾਮਾ ਜੀ, ਜਾ।
ਜਾ ਫੀਤਾ ਲੈ ਕੇ ਆ।
ਚੱਲ ਮੁੰਡਾ
ਉਹ ਇਹਦੇ ਪੇਜ ਖੋਲੀਏ।
ਆਉਂਦਾ ਸੀ ਯਾਰ।
ਨਹੀਂ ਯਾਰ।
ਲੈ ਕੇ ਆ।
ਲੈ
ਲਿਆਓ, ਜਾਂਦੇ ਕਰ ਕਰ ਲਿਆ ਖੋਲੀਏ।
ਉਹ ਕਿਲ ਭਾਈ।
ਭਾਈ ਪਕੜ ਲੈ।
ਉਹ ਵੀਰੇ ਕੰਮ ਕੰਮ।
ਇਹ ਪੰਕਤੀਆਂ ਪੂਰਾ ਆ ਗਿਆ, ਮੈਂ ਕਹਿੰਦਾ ਆਪਾਂ ਆਪਾਂ ਆਪੇ ਸਕੀਮ ਲਾ ਲਿਆ ਓਏ, ਇਸ ਤਰ੍ਹਾਂ ਨਾ ਲੜੀ ਲੈਣ ਇਹ ਫਿਰ ਲਾ ਆ ਸਾਹਮਣੇ।
ਚਲੋ ਕਰ।
ਚਾਰ ਤੇ ਚੱਪੀ ਇੱਕ ਛੇ ਨਾ, ਇੱਕ ਛੇ ਤੇ ਚੱਲ ਬਣਾ ਇੱਧਰ।
ਇੱਕੀ ਛੇ। ਚਾਚਾ ਉਧਰ ਫਟੀ ਫਟ।
ਮੈਨੂੰ ਦੱਸ ਨਹੀਂ ਇੱਧਰ।
ਛੱਡ ਕੇ ਵੀਰੇ ਇੱਥੋਂ ਸਾਰਾ।
ਹੋਰ ਉੱਪਰ ਕਰਾਂ ਮੈਂ?
ਹਾਂ ਜੀ, ਮਾਂ ਬਣਾਉਣ।
ਉਹਦੇ ਬਾਅਦ ਲਾਉਣਾ, ਖੜ ਜਾ ਵੀਰੇ, ਇੱਧਰ ਲਾ ਲੈ, ਉਹ ਫੇਰ ਥੱਲੇ ਹੋ ਗਿਆ।
ਫਿਰ ਹੋ ਗਿਆ ਥੱਲੇ।
ਹਿੱਲ ਗਿਆ, ਹਿੱਲ ਗਿਆ, ਖੜ ਜਾ।
ਨਹੀਂ ਲਿਆ।
ਹਿੱਲਿਆ ਹੈ।
ਮੈਂ ਲਾਇਆ।
ਬਾਹਰ ਪੰਜ ਤੇ ਹੋ ਗਿਆ, ਚਾਰ।
ਪੰਜ ਹੋ ਗਿਆ ਇੱਥੇ।
ਮੈਂ ਨਾਪ ਕੇ ਰੱਖ।
ਆਪਣਾ ਕਿੱਲ ਲੱਗਿਆ ਨਹੀਂਗਾ ਇਧਰ।
ਇੱਧਰ ਆ, ਜਵਾਬ ਕਿਤੇ ਮਾਰ।
ਹਾਂ ਜੀ ਬਸ।
ਇਹ ਕਿ ਕੀਤਾ ਕਿ ਝਾੜਿਆ ਵੀ ਤੇ ਚਾਹੀ ਤਰ੍ਹਾਂ।
ਪ੍ਰੈਸ ਯਾਰ ਪਤਾ ਨਹੀਂ ਗਿੱਲਾ।
ਬਸ ਠੀਕ ਹੈ।
ਅਰੇ ਨਾ ਪਿਛਲੀ ਵਾਰ ਤੇ ਗੇਮ ਪਾਈ।
ਅਗਲੇ ਕਰ ਅਗਲੇ ਕਰ ਖਾ ਹੋਏ।
ਅੰਕਲ ਨੂੰ ਪਤਾ ਹੈ, ਹੈ ਅੰਕਲ ਪਤਾ ਹੈਗਾ ਅਗਲੀ ਨੇ ਪਿਛਲੀ ਵਾਰ ਕੀ ਲਿਖੀ ਹੈ।
ਜਾਵਾਂ ਪਿੰਕ।
ਹੋਰ ਚੱਪੀ ਰੱਖ ਨਾ।
ਉਹ ਪਾਣਾ ਕਿਹੜੀ ਆ? ਇੱਕ ਦੋ ਪੰਕਤੀਆਂ ਤੱਕ ਪਾ ਲਈਏ।
ਬੋਲੀ ਸਿੱਖ
ਹਾਂਜੀ।
ਉਹ ਬੋਲੀ ਸਿੱਖ ਸੀਗੇ।
ਅੱਛਾ ਜੀ।
ਉਹ ਅਗਲੀ ਪਿਛਲੀ ਦੀ ਗੱਲ ਸੁਣਾਉਂਦੇ।
ਅਗਲੀ ਪਿਛਲੀ ਸੁਣਾ ਦਿੰਦੇ ਸੀ ਨਾ, ਤਾਂ ਹੀ ਅੰਕਲ ਹੱਸ ਪਏ, ਮੈਂ ਤਾਂ।
ਸਟੇਜ ਦੀ ਤਿਆਰੀ ਲਗਭਗ ਮੁਕੰਮਲ ਹੋ ਚੁੱਕੀ ਹੈ, ਬਸ ਸਫਾਈ ਬਾਕੀ ਹੈ।
ਬਸ।
ਦੇਖਿਓ ਕਿਦਾਂ ਲੱਗੀ ਸਟੇਜ ਸਜਦੀ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਵੀ। ਲਓ ਜੀ, ਸਟੇਜ ਪੂਰੀ ਸੱਜ ਕੇ ਤਿਆਰ ਹੋ ਚੁੱਕੀ ਹੈ। ਹਜੇ ਪ੍ਰੋਪਰ ਸਵੇਰੇ ਜਦੋਂ ਪ੍ਰਕਾਸ਼ ਹੋਇਆ ਤੇ ਚੰਦੂਆ ਸਾਹਿਬ ਸਾਰਾ ਸਟੇਜ ਜਦੋਂ ਪ੍ਰੋਪਰ ਸੱਜੇਗੀ ਤਾਂ ਹੋਰ ਵੀ ਜ਼ਿਆਦਾ ਘੈਂਟ ਲੱਗੇਗੀ। ਬਿਲਕੁਲ, ਤੁਸੀਂ ਵੀ ਦੱਸਿਓ ਕਿੱਦਾਂ ਲੱਗੀ।
ਬਹੁਤ ਅੱਛਾ ਜੀ।